ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਨੇ ਕਿ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਚਲਾਵੈ। ਉਹ ਪਰਮੇਸ਼ਰ ਸਭ ਜੀਆਂ ਨੂੰ ਰੋਗਾਂ ਤੋਂ, ਸੋਗਾਂ ਤੋਂ, ਜਲ ਦੇ ਮਗਰਮੱਛਾਂ ਆਦਿ ਜੀਵਾਂ ਤੋਂ ਕਈ ਤਰੀਕਿਆਂ ਨਾਲ ਬਚਾਉਂਦਾ ਹੈ ਜੀ। ਸਤਰਨ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਦੁਸ਼ਮਣ ਕਈ ਤਰੀਕਿਆਂ ਨਾਲ ਦਾਅ ਘਾਓ ਚਲਾਉਂਦਾ ਹੈ, ਪਰ ਜੇ ਉਸ ਪਰਮਾਤਮਾ ਦੀ ਮਿਹਰ ਦੀ ਨਿਗਾਹ ਹੋਵੇ ਤਾਂ ਸਰੀਰ ਤੇ ਇੱਕ ਖਰੋਚ, ਇੱਕ ਜ਼ਖਮ ਤੱਕ ਨਹੀਂ ਲੱਗਣ ਦਿੰਦਾ। ਸੋ ਆਓ ਅੱਜ ਆਪਾਂ ਇਸ ਵੀਡੀਓ ਦਾ ਆਗਾਜ਼ ਕਰਦੇ ਹਾਂ ਇਹਨਾਂ ਪੰਕਤੀਆਂ ਦੇ ਨਾਲ ਤੇ ਜਾਣਨਾ ਕਰਦੇ ਹਾਂ ਕਿ ਇਸ ਜੰਗ ਵਰਗੇ ਮਾਹੌਲਾਂ ਦੇ ਵਿੱਚ ਇੱਦਾਂ ਦੇ ਜਦੋਂ ਮਾਹੌਲ ਬਣਦੇ ਆ, ਪਰੇਸ਼ਾਨੀਆਂ ਆਉਂਦੀਆਂ, ਭੀੜਾਂ ਪੈਂਦੀਆਂ, ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਇੱਕ ਸਿੱਖ ਨੂੰ ਕੀ ਕਰਨ ਲਈ ਕਿਹਾ, ਉਹ ਕਿਹੜੇ 4 ਜਾਂ 5 ਕੰਮ ਨੇ ਜ਼ਰੂਰੀ ਜੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਖਾਲਸੇ ਨੂੰ ਕਹਿੰਦੇ ਨੇ ਕਿ ਤੂੰ ਇਹ ਕਰ, ਤੈਨੂੰ ਕੋਈ ਵੀ ਚੀਜ਼ ਛੂਹ ਤੱਕ ਨਹੀਂ ਸਕਦੀ। ਗੁਰੂ ਦੀ ਪਿਆਰੀ ਤੇ ਗੁਰੂ ਦੀ ਸਾਜੀ ਸਾਧ ਸੰਗਤ ਜੀ, ਜੰਗ ਸ਼ਬਦ ਭਾਵੇਂ 2-2.5 ਕੁ ਅੱਖਰਾਂ ਦਾ ਸ਼ਬਦ ਹੈ, ਪਰ ਇਹ 2.5 ਪੀੜ੍ਹੀਆਂ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ ਜੀ। ਜੰਗ ਤੋਂ ਪਿੱਛੋਂ ਵਿਛੇ ਸੱਥਰਾਂ ਦੇ ਜਿਹੜੇ ਵਹਿਣ ਹੁੰਦੇ ਨੇ, ਉਹ ਜੰਗ ਦੇ ਬੰਬਾਂ ਨਾਲੋਂ ਵੀ ਵੱਧ ਸ਼ੋਰ ਕਰਦੇ ਨੇ, ਵੱਧ ਆਵਾਜ਼ ਕਰਦੇ ਨੇ, ਤੇ ਇਹ ਗੂੰਜ, ਇਹ ਆਵਾਜ਼ ਕਈ ਸਾਲਾਂ ਤੱਕ, ਕਈ ਪੀੜ੍ਹੀਆਂ ਤੱਕ ਰਹਿੰਦੀ ਹੈ ਜੀ। ਸੋ ਸਾਧ ਸੰਗਤ ਜੀ, ਅੱਜ ਜਿਹੜੇ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਹੈ ਜਾਂ ਪੰਜਾਬ ਦੇ ਜੋ ਹਾਲਾਤ ਅਸੀਂ ਸੁਣਦੇ ਹਾਂ, ਅਸੀਂ ਉਹ ਭਾਵੇਂ ਸਾਰੇ ਹੀ ਉਹਨਾਂ ਤੋਂ ਜਾਣੂ ਹਾਂ, ਪਰ ਆਓ ਇਹਨਾਂ ਨੂੰ ਆਪਾਂ ਸਮਝਣ ਦਾ ਯਤਨ ਕਰੀਏ ਗੁਰਬਾਣੀ ਦੇ ਮੁਤਾਬਕ, ਸਾਡੇ ਗੁਰੂ ਦੇ ਮੁਤਾਬਕ, ਕਿ ਅਸੀਂ ਇਹੋ ਜਿਹੇ ਹਾਲਾਤਾਂ ਤੋਂ ਕਿਵੇਂ ਬਚਣਾ ਹੈ ਤੇ ਇਹਨਾਂ ਹਾਲਾਤਾਂ ਦੇ ਕਾਰਨ ਕੀ ਹੈ ਜੀ, ਇਹਨਾਂ ਹਾਲਾਤਾਂ ਵਿੱਚ ਕਿਸ ਤਰ੍ਹਾਂ ਅਸੀਂ ਰਹਿਣਾ ਹੈ, ਕਿਹੜੀਆਂ ਉਹ ਚੀਜ਼ਾਂ ਨੇ ਜੋ ਆਪਣੇ ਕੋਲ ਸਾਨੂੰ ਰੱਖਣੀਆਂ ਚਾਹੀਦੀਆਂ ਨੇ ਜਦੋਂ ਵੀ ਬਿਪਤਾ ਪੈਂਦੀ ਹੈ। ਗੁਰੂ ਪਾਤਸ਼ਾਹ ਜੀ ਦੇ ਮੁਤਾਬਕ ਇਹ ਪੁਰਾਤਨ ਸਮੇਂ ਤੋਂ ਹੁੰਦਾ ਆ ਰਿਹਾ ਜੀ। ਸਿੰਘਾਂ ਨੇ ਦੇਖੋ ਕਿੱਡੇ ਕਿੱਡੇ ਘੱਲੂਘਾਰੇ ਅੱਖੀਂ ਵੇਖੇ ਆ, ਪਿੰਡੇ ਤੇ ਜਰੇ ਆ, ਹੰਢਾਏ ਆ, ਤੇ ਇਹਨਾਂ ਹਾਲਾਤਾਂ ਵਿੱਚ ਉਹ ਕਿਸ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰਹੇ ਨੇ, ਕਿਸ ਤਰ੍ਹਾਂ ਉਹ ਅਰਦਾਸ ਬੇਨਤੀ ਕਰਦੇ ਸੀ। ਆਓ ਆਪਾਂ ਸੰਪੂਰਨ ਇਸ ਬਾਰੇ ਸਾਖੀ ਸਰਵਣ ਕਰਦੇ ਹਾਂ, ਇਸ ਬਾਰੇ ਆਪਾਂ ਵਰਤਾਂਤ ਜਿਹੜਾ ਇਹ ਹੋਇਆ ਪਿਛਲੇ ਸਮੇਂ ਦੇ ਵਿੱਚ ਜਾਂ ਜੋ ਹੁਣ ਵਾਪਰ ਰਿਹਾ ਉਹਦੇ ਬਾਰੇ ਵਿਚਾਰ ਕਰਦੀ ਹਾਂ ਇਸ ਵੀਡੀਓ ਦੇ ਵਿੱਚ। ਸਾਰਿਆਂ ਤੋਂ ਪਹਿਲੀ ਗੱਲ ਜਿਹੜੀ ਸਮਝਣ ਵਾਲੀ ਹੈ ਉਹ ਇਹ ਹੈ ਕਿ ਰੋਜ਼-ਰੋਜ਼ ਜੋ ਵੀ ਖਬਰਾਂ ਸਾਨੂੰ ਭਾਰਤ ਪਾਕਿਸਤਾਨ ਦੀਆਂ ਜੰਗ ਦੀਆਂ ਮਿਲ ਰਹੀਆਂ ਨੇ, ਉਹਦੇ ਕਰਕੇ ਬਹੁਤ ਸਾਰੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਜੰਗ ਦਾ ਤਾਂ ਨਾਮ ਲਿਆ ਵੀ ਮਾੜਾ ਹੁੰਦਾ ਜੀ। ਜਿਨ੍ਹਾਂ ਨੇ, ਸਾਡੇ ਬਜ਼ੁਰਗਾਂ ਨੇ ਉਹ ਵੇਲੇ ਦੇਖੇ ਨੇ, ਉਹ ਇਸ ਮੌਕੇ ਤੋਂ, ਇਸ ਸਮੇਂ ਤੋਂ ਭਲੀ ਭਾਂਤੀ ਜਾਣੂ ਨੇ। ਪਰ ਸੰਗਤ ਜੀ, ਜਿਹੜੀ ਵੀ ਕੋਈ ਚੀਜ਼ ਧਰਤੀ 'ਤੇ ਵਾਪਰਦੀ ਹੈ ਨਾ ਜੀ, ਉਹ ਐਵੇਂ ਨਹੀਂ ਹੁੰਦੀ, ਉਹਦਾ ਕੋਈ ਨਾ ਕੋਈ ਕਾਰਨ ਹੁੰਦਾ। ਪਰ ਹੁੰਦਾ ਸਭ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਅੰਦਰ। ਕੁਝ ਵੀ ਚੀਜ਼ ਅਚਰਜ ਨਹੀਂ ਹੋ ਰਹੀ, ਕੁਝ ਵੀ ਅਣਹੋਣੀ ਨਹੀਂ ਹੋ ਰਹੀ, ਜੋ ਹੋ ਰਿਹਾ ਉਹ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਹੋ ਰਿਹਾ। ਅਸਲ 'ਚ ਜਦੋਂ ਧਰਤੀ ਪਾਪਾਂ ਦਾ ਭਾਰ ਚੁੱਕਣ ਦੇ ਅਸਮਰੱਥ ਹੋ ਜਾਂਦੀ ਹੈ, ਜਦੋਂ ਲੋਕ ਪਰਮਾਤਮਾ ਨੂੰ ਭੁੱਲ ਜਾਂਦੇ ਆ, ਪਾਪ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਇੱਦਾਂ ਦੇ ਵਿਸ਼ੇ ਵਿਕਾਰਾਂ ਦੀ ਜਦੋਂ ਭਰਮਾਰ ਹੋ ਜਾਂਦੀ ਹੈ, ਧਰਤੀ ਤੋਂ ਫਿਰ ਉਹਦੇ ਪਾਪਾਂ ਦਾ ਬੋਝ ਚੱਕਿਆ ਨਹੀਂ ਜਾਂਦਾ। ਤੇ ਜਦੋਂ ਧਰਤੀ ਇਸ ਪਾਪਾਂ ਦੇ ਬੋਝ ਨੂੰ ਚੁੱਕਣ ਦੇ ਅਸਮਰੱਥ ਹੋ ਜਾਂਦੀ ਹੈ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਉਸ ਕਾਇਨਾਤ ਦੇ ਮਾਲਕ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੀ ਹੈ ਕਿ ਮੇਰਾ ਭਾਰ ਹੌਲਾ ਕਰੋ ਸਤਿਗੁਰੂ ਜੀ। ਫੇਰ ਸਤਿਗੁਰ ਸੱਚੇ ਪਾਤਸ਼ਾਹ, ਉਹ ਅਕਾਲ ਪੁਰਖ ਕੁਝ ਇਸ ਤਰ੍ਹਾਂ ਦਾ ਸਮਾਂ ਲੈ ਕੇ ਆਉਂਦਾ ਜਿਹਦੀ ਵਜ੍ਹਾ ਕਰਕੇ ਲੋਕ ਫਿਰ ਮੁੜ ਤੋਂ ਪਰਮਾਤਮਾ ਦੇ ਅੱਗੇ ਤੌਬਾ ਕਰਦੇ ਆ, ਮਾੜੇ ਤੇ ਪਾਪ ਭਰੇ ਕੰਮ ਕਰਨ ਤੋਂ ਉਹ ਫਿਰ ਇਨਕਾਰ ਕਰਦੇ ਆ, ਨੇਕੀ ਵਾਲੇ ਪਾਸੇ ਨੂੰ ਜਾਂਦੇ ਆ। ਕੋਈ ਪੀਰਾਂ ਨੂੰ, ਕੋਈ ਫਕੀਰਾਂ ਨੂੰ, ਕੋਈ ਦੇਵੀਆਂ ਨੂੰ, ਕੋਈ ਦੇਵਤਿਆਂ ਨੂੰ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ ਫਿਰ ਉਹ ਪਰਮਾਤਮਾ ਨੂੰ, ਉਸ ਰੱਬ ਨੂੰ ਯਾਦ ਕਰਦੇ ਆ। ਕੋਈ ਦਾਨ ਪੁੰਨ ਕਰਦਾ, ਕੋਈ ਚੰਗੇ ਕੰਮ ਕਰਦਾ, ਕੋਈ ਕੀਤੇ ਹੋਏ ਕੰਮਾਂ ਦੀ, ਗੁਨਾਹਾਂ ਦੀ ਆਪਣਿਆਂ ਦੀ ਮਾਫੀ ਮੰਗਦਾ। ਨਾਮ ਬਾਣੀ ਸਿਮਰਨ ਨਾਲ ਜੁੜਦੇ ਨੇ ਲੋਕ, ਅਰਦਾਸ ਬੇਨਤੀ ਕਰਦੇ ਨੇ ਤੇ ਫੇਰ ਜਦੋਂ ਜਿਹੜੇ ਸ਼ੁਭ ਕੰਮ ਤੇ ਪਰਮਾਤਮਾ ਦੇ ਨਾਮ ਨੂੰ ਸਿਮਰਨ ਵਾਲੇ ਕਾਰਜ ਕੀਤੇ ਜਾਂਦੇ ਨੇ ਜੀ, ਤਾਂ ਧਰਤੀ ਦਾ ਭਾਰ ਹੌਲੀ ਹੌਲੀ ਪਾਪਾਂ ਦੇ ਬੋਝ ਤੋਂ ਘਟ ਕੇ ਜਿਹੜਾ ਚੰਗੇ ਪਾਸੇ ਵੱਲ ਨੂੰ ਹੌਲਾ ਹੋਣਾ ਸ਼ੁਰੂ ਹੋ ਜਾਂਦਾ। ਤੇ ਇਸ ਤਰ੍ਹਾਂ ਜਦੋਂ ਧਰਤੀ ਦੇ ਉੱਤੇ ਪਾਪ ਦਾ ਬੋਝ ਹੌਲੀ ਹੌਲੀ ਘੱਟ ਹੁੰਦਾ, ਸਮਾਂ ਪਾ ਕੇ ਇਹ ਜਿਹੜਾ ਔਖਾ ਸਮਾਂ ਇਹ ਵੀ ਫਿਰ ਟਲ ਜਾਂਦਾ ਹੈ ਜੀ। ਹੁਣ ਇੱਥੇ ਮੈਂ ਆਪ ਜੀ ਨੂੰ ਇਹ ਪੰਜ ਗੱਲਾਂ ਦੱਸਣ ਜਾ ਰਹੀ ਹਾਂ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਹਰ ਸਿੱਖ ਨੂੰ ਕਰਨ ਲਈ ਕਹਿੰਦੇ ਨੇ ਜਦੋਂ ਵੀ ਸਾਡੇ ਤੇ ਕੋਈ ਵਿਪਤਾ ਪਵੇ ਜਾਂ ਕੋਈ ਭਿਆਨਕ ਜਾਂ ਮਾੜਾ ਸਮਾਂ ਆ ਰਿਹਾ ਹੋਵੇ। ਸੰਗਤ ਜੀ, ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ ਕਲਯੁਗ ਆਇਆ ਸੀ, ਆਪਾਂ ਜਾਣਦੇ ਹਾਂ, ਕਹਿੰਦੇ ਆ ਜਦੋਂ ਕਲਯੁਗ ਚੱਲ ਕੇ ਖੁਦ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੇ ਆਇਆ ਤੇ ਉਹਨੇ ਮਹਾਰਾਜ ਜੀ ਦੇ ਨਾਲ ਬਚਨ ਸਾਂਝੇ ਕੀਤੇ ਸੀ ਤੇ ਆਖਿਆ ਸੀ ਕਿ ਜਦੋਂ ਮੇਰਾ ਪਹਿਰਾ ਹੋਵੇਗਾ ਨਾ, ਜਦੋਂ ਕਲਯੁਗ ਕਹਿੰਦਾ ਮੇਰਾ ਸਮਾਂ ਆਏਗਾ ਤਾਂ ਮੈਂ ਲੋਕਾਂ ਨੂੰ ਤਬਾਹ ਕਰ ਦਿਆਂਗਾ। ਜਿਹੜੇ ਮਾੜੇ ਕਰਮ ਕਮਾਉਣਗੇ, ਜਿਹੜੇ ਨਾਮ ਬਾਣੀ ਨਾਲ ਨਹੀਂ ਜੁੜਨਗੇ, ਮੈਂ ਉਹਨਾਂ ਨੂੰ ਤਬਾਹ ਕਰ ਦਿਆਂਗਾ, ਉਹਨਾਂ ਦੀ ਜ਼ਿੰਦਗੀ ਨੂੰ ਮੈਂ ਤਹਿਸ ਨਹਿਸ ਕਰ ਦਿਆਂਗਾ। ਪਰ ਜਿੱਥੇ ਵੀ ਨਾਮ ਬਾਣੀ ਕੀਰਤਨ ਦਾ ਭਜਨ ਦਾ ਪ੍ਰਤਾਪ ਹੋਵੇਗਾ, ਉੱਥੇ ਮੇਰਾ ਜ਼ੋਰ ਫਿਰ ਚੱਲ ਨਹੀਂ ਪਾਏਗਾ, ਉੱਥੇ ਨਹੀਂ ਮੈਂ ਕੁਝ ਕਰ ਪਾਵਾਂਗਾ, ਨਹੀਂ ਚੱਲ ਸਕਦਾ ਉੱਥੇ ਮੇਰਾ ਜ਼ੋਰ। ਕਲਯੁਗ ਨੇ ਤਾਂ ਗੁਰੂ ਸਾਹਿਬ ਨੂੰ, ਮਹਾਰਾਜ ਨੂੰ ਇਹ ਵੀ ਕਿਹਾ ਸੀ ਕਿ ਮੈਨੂੰ ਆਪਣੇ ਨਾਲ ਰੱਖ ਲਓ, ਤੁਹਾਡਾ ਪੰਥ ਜਿੱਡਾ ਹੈ, ਜਿਹੜਾ ਖਾਲਸਾ ਪੰਥ ਹੈ, ਉਹਦੇ ਵਿੱਚ ਜੇਕਰ ਮੈਂ ਵੀ ਸ਼ਾਮਲ ਹੋ ਜਾਂ ਤਾਂ ਕੀ ਫਰਕ ਪੈਂਦਾ ਹੈ। ਤੁਹਾਡਾ ਜਿਹੜਾ ਪੰਥ ਹੈ, ਜਿਹੜਾ ਖਾਲਸਾ ਪੰਥ, ਇਹਦੇ ਵਿੱਚ ਮੈਨੂੰ ਜਗ੍ਹਾ ਦੇ ਦਿਓ, ਪਨਾਹ ਦੇ ਦਿਓ, ਮੈਨੂੰ ਸ਼ਰਨ ਦੇ ਦਿਓ। ਪਰ ਮਹਾਰਾਜ ਨੇ ਆਖਿਆ ਸੀ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਤੈਨੂੰ ਸ਼ਰਨ ਇਸ ਕਰਕੇ ਨਹੀਂ ਮਿਲ ਸਕਦੀ ਕਿਉਂਕਿ ਜਿਹੜੀ ਤੇਰੀ ਕਰਨੀ ਹੈ, ਜਿਹੜੀ ਤੇਰੀ ਜੀਵਨੀ ਹੈ, ਉਹ ਬੜੀ ਮੈਲੀ ਹੈ।
ਤੇਰੀ ਸੋਚ, ਤੇਰੇ ਕਾਰਜ, ਤੇਰੀ ਕਰਨੀ ਕਮਾਈ ਬਹੁਤ ਭੈੜੀ ਹੈ, ਇਸ ਕਰਕੇ ਤੂੰ ਨਹੀਂ ਆ ਸਕਦਾ। ਮੇਰੇ ਸਿੱਖ ਪੰਥ ਦੀ ਜਿਹੜੀ ਕਰਨੀ ਹੈ ਉਹ ਬਹੁਤ ਨਿਰਮਲ ਹੈ। ਮੇਰੇ ਸਿੱਖਾਂ 'ਚ, ਮੇਰੇ ਖਾਲਸੇ 'ਚ ਕੋਈ ਮਿਲਾਵਟ ਨਹੀਂ, ਸੋ ਤੇਰਾ ਸ਼ਰਨ 'ਚ ਆਉਣਾ ਮਨਜ਼ੂਰ ਨਹੀਂ ਕੀਤਾ ਜਾ ਸਕਦਾ। ਪਰ ਤੂੰ ਆਪਣਾ ਜ਼ੋਰ ਉਹਨਾਂ 'ਤੇ ਦਿਖਾ ਸਕੇਂਗਾ ਜਿਹੜੇ ਤੇਰੇ ਸੋਚ ਦੇ ਧਾਰਨੀ ਹੋਣਗੇ, ਜਿਨ੍ਹਾਂ ਦੀ ਸੋਚ ਤੇਰੇ ਵਰਗੀ ਮੈਲੀ ਹੋਏਗੀ। ਪਰ ਜੋ ਨਾਮ ਬਾਣੀ ਦੇ ਸਿਮਰਨ ਦੇ ਤੇ ਚੰਗੇ ਕਰਮਾਂ ਦੇ ਨਾਲ ਜੁੜੇ ਹੋਣਗੇ, ਉੱਥੇ ਤੇਰਾ ਜ਼ੋਰ ਨਹੀਂ ਚੱਲ ਸਕਦਾ। ਸੋ ਸੰਗਤ ਜੀ, ਇਸ ਕਲਯੁਗ 'ਚ ਆਪਾਂ ਗੁਰੂ ਦੇ ਹੁਕਮ ਨੂੰ ਮੰਨੀਏ ਤੇ ਪੰਜ ਕੰਮ ਜਿਹੜੇ ਗੁਰੂ ਪਾਤਸ਼ਾਹ ਜੀ ਨੇ ਕਹੇ ਆ, ਉਹ 'ਚੋਂ ਸਭ ਤੋਂ ਜੋ ਪਹਿਲਾ ਕੰਮ ਕਰਨਾ ਉਹ ਹੈ ਜੀ ਨਾਮ ਜਪਣਾ, ਪਰਮਾਤਮਾ ਦਾ ਨਾਮ ਜਪਣਾ, ਜਪ ਤਪ ਕਰਨਾ ਜੀ। ਪਰਮਾਤਮਾ ਦਾ ਨਾਮ ਤੁਸੀਂ ਜੇ ਪੜ੍ਹਨਾ ਜਾਣਦੇ ਹੋ ਬਾਣੀ ਤਾਂ ਪੜ੍ਹ ਵੀ ਸਕਦੇ ਹੋ, ਨਹੀਂ ਵੀ ਪੜ੍ਹਨਾ ਆਉਂਦਾ ਜਾਂ ਕਿਸੇ ਵੀ ਕਾਰਜ ਕਰਕੇ ਬੈਠ ਕੇ ਨਹੀਂ ਪੜ੍ਹ ਹੁੰਦਾ ਤਾਂ ਸੁਣੋ ਜ਼ਰੂਰ। ਗੁਰੂ ਘਰਾਂ ਦੇ ਵਿੱਚ ਜਾ ਕੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰੋ। ਟੀਵੀ ਦੇ ਉੱਤੇ, ਮੋਬਾਈਲ ਦੇ ਉੱਤੇ ਜਦੋਂ ਤੁਸੀਂ ਸਮਾਂ ਲਗਾ ਹੀ ਰਹੇ ਹੋ ਤਾਂ ਕਿਉਂ ਨਾ ਇਹ ਸਮਾਂ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਬਿਤਾਇਆ ਜਾਵੇ। ਔਰ ਇੱਕ ਕੰਮ ਤੁਸੀਂ ਹੋਰ ਕਰ ਸਕਦੇ ਹੋ, ਆਪਣੇ ਘਰ ਦੇ ਵਿੱਚ ਰੋਜ਼ ਬਾਣੀ ਦਾ ਜਿਹੜਾ ਪ੍ਰਚਾਰ ਹੈ, ਬਾਣੀ ਦਾ ਪਸਾਰ ਹੈ, ਉਹ ਜ਼ਰੂਰ ਕਰਨਾ। ਉੱਥੇ ਕਦੇ ਵੀ ਕਲਯੁਗ ਦਾ ਪਹਿਰਾ ਨਹੀਂ ਹੋ ਸਕਦਾ, ਕਦੇ ਵੀ ਕੋਈ ਮੁਸੀਬਤ ਨਹੀਂ ਆ ਸਕਦੀ। ਜੇ ਕਦੇ ਕੋਈ ਮੁਸੀਬਤ ਆਵੇ ਵੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਹੱਥ ਦੇ ਕੇ ਤੁਹਾਨੂੰ ਉਹਦੇ ਵਿੱਚੋਂ ਕੱਢ ਲੈਂਦੇ ਨੇ ਜੀ। ਸੋ ਪਹਿਲੀ ਗੱਲ ਜੋ ਤੁਸੀਂ ਯਾਦ ਰੱਖਣੀ ਹੈ, ਸਤਿਗੁਰ ਦੀ ਬਾਣੀ ਨੂੰ ਕਦੇ ਵਿਸਾਰਨਾ ਨਹੀਂ। ਆਪਣੇ ਘਰਾਂ ਦੇ ਵਿੱਚ ਪੋਥੀਆਂ ਲਿਆ ਕੇ ਉਹਨਾਂ ਦੇ ਉੱਤੇ ਸਹਿਜ ਪਾਠ ਸ਼ੁਰੂ ਕਰਿਆ ਕਰੋ ਜਦੋਂ ਕਦੇ ਮਾੜਾ, ਕਦੇ ਔਖਾ ਸਮਾਂ ਆਉਂਦਾ ਹੈ। ਰੋਜ਼ ਦਾ ਚਾਹੇ ਇੱਕ ਅੰਗ ਹੀ ਪੜ੍ਹਨਾ ਕਰੋ, ਯਕੀਨ ਮੰਨਿਓ ਗੁਰੂ ਪਾਤਸ਼ਾਹ ਜੀ ਤੁਹਾਡਾ ਪਾਠ ਨੂੰ ਕਦੇ ਅਧੂਰਾ ਨਹੀਂ ਰਹਿਣ ਦੇਣਗੇ। ਤੁਹਾਨੂੰ ਕਿੱਡੀ ਵੀ ਮੁਸੀਬਤ ਹੋਵੇ, ਤੁਹਾਨੂੰ ਉਹਦੇ ਵਿੱਚੋਂ ਕੱਢ ਲੈਣਗੇ ਤੇ ਪਾਠ ਦੀ ਸੇਵਾ ਵੀ ਤੁਹਾਡੇ ਤੋਂ ਪੂਰੀ ਲੈਣਗੇ। ਪਰ ਪਾਠ ਕਰਦੇ ਸਮੇਂ ਕੇਵਲ ਆਪਣਾ ਨਹੀਂ, ਇਹ ਨਹੀਂ ਕਿ ਭਾਰਤ ਬਚ ਜੇ ਪਾਕਿਸਤਾਨ ਉੱਜੜ ਜੇ, ਨਹੀਂ ਜੀ, ਸਰਬੱਤ ਦਾ ਭਲਾ ਮੰਗਣਾ ਜਦੋਂ ਵੀ ਮੰਗਣਾ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਰਬੱਤ ਦਾ ਭਲਾ ਮੰਗਣਾ ਹੀ ਸਿਖਾਇਆ ਹੈ, ਕਿਉਂਕਿ ਸਾਰੀ ਕਾਇਨਾਤ ਉਸ ਵਾਹਿਗੁਰੂ ਨੇ ਇੱਕੋ ਜਿਹੀ ਸਾਜੀ ਹੈ ਜੀ। ਦੂਸਰਾ ਜਿਹੜਾ ਕੰਮ ਉਹਨਾਂ ਨੇ ਕਿਹਾ, ਉਹ ਕਿਹਾ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਨਾ। ਆਪਣੇ ਘਰ ਦੇ ਵਿੱਚ ਇੱਕ ਗੁਟਕਾ ਘੱਟੋ ਘੱਟ ਸੁਖਮਨੀ ਸਾਹਿਬ ਦਾ ਜ਼ਰੂਰ ਰੱਖੋ। ਰੋਜ਼ਾਨਾ ਚਾਹੇ ਪਾਠ ਕਰੋ, ਚਾਹੇ ਟੀਵੀ, ਫੋਨ ਤੇ, ਕਿਸੇ ਰੇਡੀਓ ਟੇਪ ਰਿਕਾਰਡ ਤੇ ਜ਼ਰੂਰ ਲਗਾਓ। ਗੁਰਬਾਣੀ ਦਾ ਜਿਹੜਾ ਜਿੰਨਾ ਵੱਧ ਤੋਂ ਵੱਧ ਉਚਾਰਨ ਹੋਏਗਾ ਜਾਂ ਜਿੰਨਾ ਵੱਧ ਤੋਂ ਵੱਧ ਬਾਣੀ ਸਰਵਣ ਕਰੋਗੇ, ਉਨਾ ਹੀ ਫਾਇਦਾ। ਸੁਖਮਨੀ ਸਾਹਿਬ ਨੂੰ ਤਾਂ ਸੁੱਖਾਂ ਦੀ ਮਣੀ ਤੱਕ ਗੁਰੂ ਪਾਤਸ਼ਾਹ ਜੀ ਨੇ ਕਿਹਾ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ। ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਿਆ ਕਰੋ ਜਦੋਂ ਵੀ ਕਦੇ ਇੱਦਾਂ ਦਾ ਸਮਾਂ ਆਉਂਦਾ। ਤੀਜੀ ਚੀਜ਼ ਚੌਪਈ ਸਾਹਿਬ ਦਾ ਪਾਠ। ਜੇਕਰ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਜਾਣਦੇ ਹੋ ਜਾਂ ਰਹਿਣਾ ਚਾਹੁੰਦੇ ਹੋ ਤਾਂ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰਨਾ ਕਰੋ ਜੀ। ਚੌਪਈ ਸਾਹਿਬ ਦਾ ਪਾਠ ਪੜ੍ਹ ਕੇ ਮਨ ਹਮੇਸ਼ਾ ਦੇ ਲਈ, ਸਦਾ ਥਿਰ ਲਈ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦਾ ਹੈ। ਅਰਦਾਸ ਕਰੋ, ਜੋ ਸਿੱਖ ਕੋਲੇ ਸਭ ਤੋਂ ਕੀਮਤੀ ਦਾਤ ਹੈ ਉਹ ਹੈ ਅਰਦਾਸ। ਔਖੇ ਵੇਲੇ ਅਰਦਾਸ ਕਰੋ, ਸੌਖੇ ਵੇਲੇ ਸ਼ੁਕਰਾਨਾ ਕਰੋ ਜੀ।
ਅਰਦਾਸ ਦੇ ਜ਼ਰੀਏ ਤਾਂ ਅਟਕ ਦਰਿਆ ਨੂੰ ਵੀ ਰੋਕਿਆ ਜਾ ਸਕਦਾ ਹੈ ਜੀ। ਸੋ ਇੱਦਾਂ ਦੇ ਸਮਿਆਂ ਦੇ ਵਿੱਚ ਜੇ ਅਸੀਂ ਪਰਮਾਤਮਾ ਦਾ ਪੱਲਾ ਘੁੱਟ ਕੇ ਫੜਾਂਗੇ, ਯਕੀਨ ਮੰਨਿਓ, ਜਿਵੇਂ ਔਖੇ ਵੇਲੇ ਬੱਚਾ ਮਾਂ ਨੂੰ ਯਾਦ ਕਰਦਾ ਤੇ ਮਾਂ ਦੇ ਆਉਂਦੇ ਹੀ ਬੱਚਾ ਨਿਸ਼ਚਿੰਤ ਹੋ ਜਾਂਦਾ ਕਿ ਹੁਣ ਮੈਨੂੰ ਕੁਝ ਨਹੀਂ ਹੋ ਸਕਦਾ, ਮੇਰੀ ਮਾਂ ਮੇਰੇ ਕੋਲ ਆ। ਉਸੇ ਪ੍ਰਕਾਰ ਇਹ ਗੁਰਬਾਣੀ, ਇਹ ਤਾਂ ਸਾਡਾ ਸਭ ਕੁਝ ਹੀ ਹੈ ਜੀ। ਸੋ ਇੱਦਾਂ ਦੇ ਵਕਤ ਦੇ ਵਿੱਚ, ਔਖੇ ਸਮੇਂ ਦੇ ਵਿੱਚ ਗੁਰਬਾਣੀ ਦਾ ਆਸਰਾ ਲਈਏ ਤੇ ਵਕਤ ਨੂੰ ਵਿਚਾਰਨਾ ਚਾਹੀਦਾ ਹੈ ਜੀ। ਵਕਤ ਵਿਚਾਰੇ ਸੋ ਬੰਦਾ ਹੋਏ। ਗੁਰਬਾਣੀ ਦੇ ਵਿੱਚ ਸਾਡੇ ਦਰਜ ਹੈ ਕਿ ਜਿਹੜਾ ਬੰਦਾ ਵਕਤ ਦੇ ਮੁਤਾਬਕ ਆਪਣੇ ਆਪ ਨੂੰ ਢਾਲ ਲੈਂਦਾ, ਬੰਦਾ ਤਾਂ ਉਹੀ ਹੈ ਜੀ। ਅਦਰਵਾਈਜ਼ ਜੇਕਰ ਅਸੀਂ ਬਾਣੀ ਨੂੰ ਨਹੀਂ ਮੰਨਾਂਗੇ, ਗੁਰੂ ਦੀ ਗੱਲ ਨੂੰ ਨਹੀਂ ਮੰਨਾਂਗੇ, ਤਾਂ ਫਿਰ ਸਾਡੇ ਤੋਂ ਵੱਡਾ ਮੂਰਖ ਵੀ ਕੋਈ ਨਹੀਂ। ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਗੁਰੂ ਪਾਤਸ਼ਾਹ ਜੀ ਨੇ ਹਰ ਇੱਕ ਗੱਲ ਦਾ ਜਵਾਬ ਗੁਰਬਾਣੀ ਦੇ ਵਿੱਚ ਤਰਕ ਦੇ ਆਧਾਰ ਤੇ ਕੀਤਾ। ਜੋ ਅਸੀਂ ਗੱਲ ਇਸ ਵੀਡੀਓ ਦੀ ਸ਼ੁਰੂਆਤ 'ਚ ਕੀਤੀ ਸੀ ਕਿ ਪਰਮਾਤਮਾ ਸਾਨੂੰ ਹਰ ਜਗ੍ਹਾ ਤੇ ਰੱਖ ਸਕਦਾ ਹੈ ਜੀ। ਰੋਗਣ ਤੇ ਅਰ ਸੋਗਣ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਉਹ ਪਰਮਾਤਮਾ ਪਰਮੇਸ਼ਰ ਸਾਨੂੰ ਹਰ ਪ੍ਰਕਾਰ ਦੀ ਬਿਪਤਾ ਦੇ ਵਿੱਚੋਂ ਕੱਢ ਲੈਂਦਾ। ਬਹੁਤ ਤਰੀਕੇ ਨੇ ਉਸ ਵਾਹਿਗੁਰੂ ਕੋਲੇ ਸਾਨੂੰ ਉਹਨਾਂ ਔਖੀਆਂ ਘੜੀਆਂ ਚੋਂ ਕੱਢਣ ਦੇ। ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਦੁਸ਼ਮਣ ਕਈ ਤਰੀਕੇ ਨਾਲ ਸਾਡੇ ਤੇ ਚਾਹੇ ਦਾਅ ਪੇਚ ਖੇਡਣਾ ਜਾਣਦਾ ਹੋਵੇ ਜਾਂ ਚਲਾਵੇ, ਪਰ ਉਹ ਪਰਮਾਤਮਾ ਜਦੋਂ ਸਾਡੇ ਵੱਲ ਹੋ ਜੇ ਨਾ ਸੰਗਤ ਜੀ, ਤਾਂ ਸਾਨੂੰ ਇੱਕ ਝਰੀਟ ਤੱਕ ਨਹੀਂ ਲੱਗਣ ਦਿੰਦਾ। ਕਿਉਂਕਿ ਗੁਰਬਾਣੀ ਦੇ ਵਿੱਚ ਤਾਂ ਲਿਖਿਆ ਹੈ ਜੀ ਕਿ ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਈ। ਜਿਹਦਾ ਪਰਮਾਤਮਾ ਵੱਡਾ ਸਮਰੱਥ ਹੋਵੇ, ਉਹਦੇ ਨਾਲ ਕਿਵੇਂ ਪੰਗਾ ਲੈ ਸਕਦਾ, ਉਹਨੂੰ ਕੋਈ ਕਿਵੇਂ ਦੁੱਖ ਪਹੁੰਚਾ ਸਕਦਾ? ਦੁੱਖ ਭੰਜਨ ਤੇਰਾ ਨਾਮ ਜੀ। ਜਿਸ ਪਰਮਾਤਮਾ ਦਾ ਨਾਮ ਹੀ ਦੁੱਖਾਂ ਦਾ ਨਾਸ਼ ਕਰਦਾ ਹੈ, ਉਹ ਪਰਮਾਤਮਾ ਨੂੰ ਸਦਾ ਆਪਣੇ ਚਿੱਤ ਚੇਤੇ ਵਿੱਚ ਰੱਖੋ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਅੱਠੇ ਪਹਿਰ ਪਰਮਾਤਮਾ ਨੂੰ ਚਿੱਤ ਚੇਤੇ ਵਿੱਚ ਰੱਖਣਾ ਕਰੋ। ਹਰ ਔਖੀ ਸੌਖੀ ਘੜੀ ਦੇ ਵਿੱਚ ਉਸ ਵਾਹਿਗੁਰੂ ਨਾਲ ਆਪਣੇ ਮਨ ਦੀ ਬਿਰਤੀ ਜੋੜੀ ਰੱਖੋ। ਕਿਸੇ ਵੀ ਪ੍ਰਕਾਰ ਦਾ ਕਾਰਜ ਕਰਦੇ ਹੋ, ਸੁੱਖ ਦਾ ਸਮਾਂ ਹੈ, ਦੁੱਖ ਦਾ ਸਮਾਂ ਹੈ, ਔਖੀ ਘੜੀ ਹੈ ਜਾਂ ਸੌਖੀ ਘੜੀ ਹੈ, ਜੇ ਵਾਹਿਗੁਰੂ ਤੁਹਾਡੇ ਮਨ ਦੇ ਵਿੱਚ ਹੈ ਨਾ ਜੀ, ਉਸ ਵਾਹਿਗੁਰੂ ਨੂੰ ਆਪਣੇ ਮਨ ਦੇ ਵਿੱਚ ਬਿਠਾਉਣਾ ਕਰ ਲਓ, ਫਿਰ ਕਿਤੇ ਵੀ ਕਿਸੇ ਵੀ ਗੱਲ ਦੀ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਜੀ। ਸੋ ਗੁਰੂ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਨੂੰ ਮੰਨ ਕੇ ਅਸੀਂ ਹਰ ਪ੍ਰਕਾਰ ਦੇ ਸਮੇਂ ਦੇ ਵਿੱਚੋਂ ਬੜੀ ਹੀ ਆਸਾਨੀ ਨਾਲ, ਬੜੇ ਹੀ ਆਨੰਦ ਦੇ ਨਾਲ ਨਿਕਲ ਸਕਦੇ ਹਾਂ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਹੌਸਲਾ ਜ਼ਰੂਰ ਦੇ ਕੇ ਗਈ ਹੋਏਗੀ, ਇੱਕ ਕਦਮ ਤਾਂ ਤੁਹਾਡਾ ਗੁਰੂ ਵੱਲ ਜ਼ਰੂਰ ਵਧਿਆ ਹੋਏਗਾ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਬਾਕਸ ਦੇ ਵਿੱਚ ਸਾਨੂੰ ਦੱਸਣਾ ਕਰੋ, ਸਾਡਾ ਵੀ ਹੌਸਲਾ ਅਫਜ਼ਾਈ ਕਰੋ ਤੇ ਕੱਲ੍ਹ ਨੂੰ ਆਪਾਂ ਫੇਰ ਇਦਾਂ ਦੀ ਹੀ ਕੋਈ ਹੋਰ ਵੀਡੀਓ ਲੈ ਕੇ, ਗੁਰੂ ਪਾਤਸ਼ਾਹ ਜੀ ਦਾ ਸੁਨੇਹਾ ਲੈ ਕੇ ਆਪ ਜੀ ਦੀ ਕਚਹਿਰੀ 'ਚ ਹਾਜ਼ਰ ਹੋਵਾਂਗੇ। ਭੁੱਲਾਂ ਚੁੱਕਾਂ ਦੇ ਲਈ ਮਾਫੀ, ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।